ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਸਾਡੇ YouTube channel Mister and Missus Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਮੈਂ ਆ ਗਈ ਹਾਂ ਨੀਚੇ ਤੇ ਅੱਜ ਆਪਾਂ ਡੇਲੀ ਦਾ ਮੇਕਅਪ ਨਹੀਂ ਹਜੇ ਕੀਤਾ ਹੈਗਾ। ਸਨ ਕਰੀਮ, ਲੋਸ਼ਨ ਵਗੈਰਾ ਮੈਂ ਕੁਝ ਨਹੀਂ ਲਗਾਇਆ ਫੇਸ ਤੇ, ਕਿਉਂਕਿ ਮੈਂ ਸੋਚ ਰਹੀ ਸੀ ਅੱਜ ਥੋੜਾ ਜਿਹਾ ਕਲੀਨ ਅਪ ਕਰੀਏ ਫੇਸ ਤੇ। ਕੱਲ ਅਸੀਂ ਜਾਣਾ ਆ ਪਿੰਡ ਹੀ, ਮਤਲਬ ਕਿਸੇ ਦੇ ਫੰਕਸ਼ਨ ਹੈ ਤੇ ਉੱਥੇ ਜਾਣਾ, ਤੇ ਕੁਝ ਗਰਮੀ ਵੀ ਹੋ ਰਹੀ ਆ, ਹੁਣ ਕਲੀਨ ਅਪ ਦੀ ਲੋੜ ਜਲਦੀ ਪਿਆ ਕਰੇਗੀ ਥੋੜੇ ਬਹੁਤ ਵੀ। ਸੋ ਮੈਂ ਸੋਚਿਆ ਕਿ ਥੋੜਾ ਕਲੀਨ ਅਪ ਕਰਕੇ, ਫੇਸ ਪੈਕ ਲਗਾ ਕੇ ਉਸ ਤੋਂ ਬਾਅਦ ਸਨ ਕਰੀਮ ਲਗਾਉਂਗੀ। ਤੇ ਵੈਸੇ ਮੇਰੇ ਨਾ ਕਾਫੀ ਪਿੰਪਲਸ ਵਗੈਰਾ ਸਾਰੇ ਦਬ ਚੁੱਕੇ ਨੇ, ਹੁਣ ਤਾਂ ਸਿਰਫ ਉਹਨਾਂ ਦੇ ਸਕੇਅਰਸ ਰਹਿੰਦੇ, ਦਾਗ ਰਹਿੰਦੇ, ਸਪੌਟਸ ਰਹਿੰਦੇ ਆ, ਤੇ ਇਹ ਵੀ ਬਸ ਹੌਲੀ ਹੌਲੀ ਚਲੇ ਜਾਣਗੇ। ਸੋ ਚਲੋ ਜੀ, ਹੁਣ ਮੈਂ ਦੇਖਦੀ ਹਾਂ ਕਲੀਨ ਅਪ ਕਿਹੜਾ ਕਰਨਾ ਆ, ਕਿਹੜਾ ਪਿਆ ਆ, ਤੇ ਫੇਸ ਪੈਕ ਬਣਾਉਂਦੇ ਆ ਔਰ ਕਰਕੇ ਫਿਰ ਉਸ ਤੋਂ ਬਾਅਦ ਹੀ ਦੇਖਦੇ ਆ ਬ੍ਰੇਕਫਾਸਟ ਕਰਦੇ ਆ ਜਾਂ ਬ੍ਰੇਕਫਾਸਟ ਕਰਕੇ ਕਰੂੰਗੀ। ਦੇਖਦੇ ਹਾਂ ਜਿੱਦਾਂ ਵੀ ਪਲੈਨਿੰਗ ਬਣਦੀ ਆ। ਤੁਹਾਨੂੰ ਬਣੇ ਰਹੋ ਵੀਡੀਓ ਦੇ ਉੱਪਰ ਬਸ, ਤੇ ਤੁਹਾਨੂੰ ਦਿਖਾਉਂਦੇ ਆ ਕੀ ਪਲੈਨਿੰਗ ਬਣਦੀ ਆ। ਲਓ ਜੀ, ਇਹ ਹੈਗਾ ਸਾਡਾ ਨੀਚੇ ਵਾਲਾ ਡਰੈਸਿੰਗ ਤੇ ਕੁਝ ਸਮਾਨ ਸਾਡਾ ਇੱਥੇ ਪਿਆ ਆ, ਤੇ ਮੈਨੂੰ ਲੱਗਦਾ ਜਿਹੜਾ ਮੈਨੂੰ ਚਾਹੀਦਾ ਉਹ ਹੈਗਾ ਇਹ ਵਾਲਾ ਓਜ਼ੋਨ ਦਾ D tan facial cleanser. Yes, ਇਹ ਵਾਲਾ ਚਾਹੀਦਾ ਸੀ ਮੈਨੂੰ। ਔਰ ਫੇਸ ਪੈਕ ਆਪਾਂ ਇਹਨਾਂ ਦੇ ਬਣਾਉਣੇ ਆ, ਜਿਹੜੇ ਪਿੱਛੇ ਪਿਆ ਉਹ ਵੀ ਪਾ ਕੇ ਰੱਖ ਲੈਂਦੇ ਆ, ਬਾਅਦ ਵਿੱਚ ਬਣਾ ਲਾਂਗੇ। ਰੈਡੀ ਆ ਫਿਰ ਆਪਾਂ ਫੇਸ ਨੂੰ ਕਲੀਨ ਅਪ ਕਰਨ ਦੇ ਲਈ। ਬਾਉਲ ਦੇ ਵਿੱਚ ਮੈਂ ਥੋੜਾ ਜਿਹਾ ਪਾਣੀ ਲੈ ਲਿਆ ਔਰ ਇਹ ਰਿਹਾ ਆਪਣਾ ਕਲੀਨਜ਼ਰ। ਸੋ ਆਪਾਂ ਥੋੜਾ ਜਿਹਾ ਹੁਣ ਹੱਥ ਤੇ ਲੈ ਕੇ ਇਹਨੂੰ ਥੋੜਾ ਪਾਣੀ ਮਿਕਸ ਕਰਕੇ ਫੇਸ ਨੂੰ ਅੱਛੀ ਤਰ੍ਹਾਂ ਕਲੀਨ ਕਰਾਂਗੇ। ਉਸ ਤੋਂ ਪਹਿਲਾਂ ਮੈਂ ਹੇਅਰ ਬੈਂਡ ਲਗਾ ਲੈਂਦੀ ਆ ਇੱਕ, ਤਾਂ ਕਿ ਆਪਣੇ ਵਾਲ ਨਾ ਵਿੱਚ ਉਲਝਦੇ ਫਿਰਨ।
ਲਓ ਜੀ, ਪੰਜ ਮਿੰਟ ਲਾ ਕੇ ਆਪਾਂ ਫੇਸ ਦੇ ਉੱਪਰ ਕਲੀਨਜ਼ਰ ਤਾਂ ਕਰ ਲਿਆ, ਉਹਨੇ ਨਾਲ ਹੀ ਫੇਸ ਬਹੁਤ ਸੌਫਟ ਸੌਫਟ ਲੱਗਣ ਲੱਗ ਜਾਂਦਾ। ਤੇ ਹੁਣ ਮੈਂ ਸੋਚਦੀ ਸੀ ਕਿ ਪਹਿਲਾਂ ਮੈਂ ਸੋਚਿਆ ਸੀ ਕਿ ਮੈਂ ਪੈਕ ਹੀ ਲਗਾ ਲਵਾਂ ਡਾਇਰੈਕਟ, ਫਿਰ ਮੈਂ ਸੋਚਿਆ ਕਿ ਹੁਣ ਲੱਗੀ ਤਾਂ ਹੋਈਆਂ, ਜਾਣੀ ਪੰਜ ਮਿੰਟ ਹੋਰ ਲੱਗ ਜਾਣਗੇ, ਤੇ ਆਪਾਂ ਸਕਰਬ ਵੀ ਕਰ ਲੈਂਦੇ ਹਾਂ ਥੋੜ੍ਹਾ ਜਿਹਾ। ਵੈਸੇ ਮੈਨੂੰ ਸਕਰਬਿੰਗ ਜ਼ਿਆਦਾ ਤਾਂ ਪਸੰਦ ਨਹੀਂ ਹੈਗੀ, ਬਸ ਕਲੀਨਜ਼ਰ ਕਰਕੇ ਫੇਸ ਪੈਕ ਲਗਾਉਣਾ। ਚਲੋ ਕੋਈ ਗੱਲ ਨਹੀਂ, ਆਪਾਂ ਸਕਰਬਿੰਗ ਵੀ ਕਰ ਹੀ ਲੈਂਦੇ ਹਾਂ, ਹੁਣ ਲੱਗੇ ਤਾਂ ਹੋਈ ਆ। ਜੀ ਸਕਰਬ ਵੀ ਆਪਾਂ ਨੇ ਕਰ ਲਿਆ, ਹੁਣ ਆਪਾਂ ਲਗਾਉਣਾ ਪੈਕ। ਪੈਕ ਲਗਾਵਾਂਗੇ ਬਾਅਦ ਵਿੱਚ, ਪਹਿਲਾਂ ਖਾ ਲਈਏ ਰੋਟੀ। ਚਲੋ ਬ੍ਰੇਕਫਾਸਟ ਆਪਾਂ ਨੇ ਕਰ ਲਿਆ ਆਪਣਾ, ਤੇ ਹੁਣ ਆਪਾਂ ਬਣਾਈਏ ਫੇਸ ਪੈਕ ਕੌਲੀ ਦੇ ਵਿੱਚ।
ਸੋਹਣਾ ਲੱਗਦਾ ਸੋਫਾ ਜਿਹਾ।
ਪੈਕ ਬਣਾਉਣ ਦੇ ਲਈ ਆਪਾਂ ਜਿਹੜੇ ਜਿਹੜੇ ਪਾਊਡਰ ਆਪਾਂ ਨੂੰ ਚਾਹੀਦੇ ਸੀ ਉਹ ਸਾਰੇ ਲੈ ਲਏ। ਬੀਟ ਰੂਟ ਪਾਊਡਰ, ਅਨਾਰ peel powder, sandalwood, rose petal, aloe vera powder, ਇਹ ਸਾਰੇ ਲਵਾਂਗੇ। ਇੱਕ ਕਿੱਥੇ ਗਿਆ ਵਾ ਯਾਰ? ਨੀਮ ਵਾਲਾ ਲੈਣਾ ਇੱਕ ਆਪਾਂ ਨੇ, ਉਹ ਦੇਖਦੇ ਹਾਂ ਕਿੱਥੇ ਰੱਖਤਾ ਮੈਂ। ਇਹ ਰਿਹਾ ਨੀਮ ਲੀਫ ਪਾਊਡਰ, ਇਹ ਜਿੱਦਾਂ ਆਪਣੇ ਪਿੰਪਲਸ ਵਗੈਰਾ ਹੁੰਦੇ ਆ ਉਹਨਾਂ ਲਈ ਬੈਸਟ ਰਹਿੰਦਾ ਆ। ਹੁਣ ਸਾਰੇ ਆਪਾਂ ਲਵਾਂਗੇ ਇਹਦੇ ਵਿੱਚ ਤੇ ਮਿਕਸ ਕਰਕੇ ਰੋਜ਼ ਵਾਟਰ ਪਾ ਕੇ ਬਣਾ ਲਵਾਂਗੇ ਪੈਕ। ਲਓ ਜੀ, ਸਾਰੇ ਪੈਕ ਲੈ ਲਏ, ਵਿੱਚ ਪਾ ਲਿਆ ਆਪਾਂ ਨੇ ਰੋਜ਼ ਵਾਟਰ। ਹੁਣ ਇਹਨੂੰ ਆਪਾਂ ਅੱਛੀ ਤਰ੍ਹਾਂ ਮਿਕਸ ਕਰਕੇ, ਇੱਧਰ ਮੈਂ ਕੈਮਰੇ ਔਨ ਕੀਤੇ ਹੋਏ ਨੇ ਕਿਉਂਕਿ ਇੰਦਰਜੀਤ ਗਏ ਨੇ ਮਾਰਕੀਟ, ਰੀਤ ਛੁੱਟੀ ਤੇ ਅੱਜ।
ਹੁਣ ਇਹਨੂੰ ਆਪਾਂ ਮਿਕਸ ਕਰਦੇ ਹਾਂ। ਲਓ ਜੀ, ਪੈਕ ਰੈਡੀ ਆ ਆਪਣਾ, ਤੇ ਹੁਣ ਆਪਾਂ ਲਗਾਈਏ ਇਹਨੂੰ ਫੇਸ ਤੇ। ਦੇਖੋ ਫਿਰ ਪਿਆ ਫਰਕ? ਸਾਨੂੰ ਤਾਂ ਬਹੁਤ ਪਿਆ ਲੱਗਦਾ। ਤੇ ਫੇਸ ਪੈਕ ਅਭੀ ਆਪਾਂ ਰਿਮੂਵ ਕਰਤਾ। ਫਰਕ ਪਿਆ ਨਾ ਪਿਆ, ਬਟ ਜਿਹੜੇ ਫੇਸ ਨੂੰ ਮਤਲਬ ਇੱਕ ਤਰ੍ਹਾਂ ਦਾ ਕਲੀਨ ਜਿਹਾ ਹੋ ਜਾਂਦਾ, ਉਹ ਮਿਲ ਜਾਂਦਾ ਕਲੀਨ ਅਪ ਜਿਹਾ। ਤੇ ਹੁਣ ਆਪਾਂ ਲਾ ਲਈਏ ਸਨ ਕਰੀਮ ਤੇ ਥੋੜੀ ਜਿਹੀ ਲਗਾ ਲਈਏ ਲਿਪਸਟਿਕ, ਕੱਜਲ ਪਾ ਲਈਏ ਔਰ ਉਸ ਤੋਂ ਬਾਅਦ ਫਿਰ ਆਪਾਂ ਲਗਾਉਂਦੇ ਆ ਨੇਲ ਪੇਂਟ। ਲਓ ਜੀ, ਲਗਾ ਕੇ ਸਨ ਕਰੀਮ ਤੇ ਥੋੜਾ ਜਿਹਾ ਲਿਪ ਗਲੋਸ ਤੇ ਆਪਾਂ ਰੈਡੀ ਆ ਫਿਰ ਅੱਜ ਲਈ। ਤੇ ਮੈਂ ਕੱਜਲ ਅੱਜ ਸਕਿਪ ਹੀ ਕਰਤਾ ਕਿਉਂਕਿ ਫਿਰ ਕੱਲ ਥੋੜਾ ਜਿਹਾ ਹੈਵੀ ਆਈਜ਼ ਦਾ ਮੇਕਅਪ ਹੋ ਜਾਣਾ ਆ, ਫਿਰ ਉਹ ਅੱਛਾ ਲੱਗੇਗਾ, ਇਸ ਲਈ ਮੈਂ ਅੱਜ ਕੱਜਲ ਨੂੰ ਰਹਿਣ ਹੀ ਦਿੱਤਾ ਤੇ ਕੱਲ ਲਗਾਵਾਂਗੇ। ਹੁਣ ਵਾਰੀ ਆ ਗਈ ਨੇਲ ਪੇਂਟ ਦੀ। ਉਸ ਤੋਂ ਪਹਿਲਾਂ ਮੈਂ ਆਪਣਾ ਜਿਹੜਾ ਨਿਊ ਸੂਟ ਸਟਿਚ ਕਰਵਾਇਆ, ਇੱਕ ਵਾਰ ਵੀਅਰ ਕਰਕੇ ਦੇਖਣਾ, ਕਿਉਂਕਿ ਕੱਲ ਨਾ ਕੋਈ ਪੰਗਾ ਪਵੇ। ਅਗਰ ਕੁਝ ਉਨੀ ਇੱਕੀ ਹੋਈ ਉਹਦੀ ਤਾਂ ਅੱਜ ਸਹੀ ਹੋ ਜਾਏਗਾ। ਸੋ ਉਹ ਵੀ ਵੀਅਰ ਕਰਕੇ ਦੇਖੀਏ, then nail paint apply ਕਰੀਏ। ਲਓ ਜੀ, ਟਾਈਮ ਹੋ ਗਿਆ ਤਕਰੀਬਨ ਪੌਣੇ ਇੱਕ ਦਾ, ਤੇ ਹੁਣ ਅਸੀਂ ਸੋਚਿਆ ਕਿ ਗਿੱਲਾਂ ਜਾ ਕੇ ਆਈਏ, ਕਿਉਂਕਿ ਦੋ ਤਿੰਨ ਕੰਮ ਜੇ ਨੇ ਸਾਨੂੰ। ਇੱਕ ਤਾਂ ਮੈਂ ਇੰਦਰਜੀਤ ਦੀ ਆਹ ਵਾਲੀ ਸ਼ਰਟ ਹੀ ਦੇਣੀ ਹੈ ਜਿਹਦੇ ਉੱਪਰ ਚਾਹ ਦੇ ਦਾਗ ਨੇ, ਇਹ ਰਿਮੂਵ ਕਰਵਾਉਂਦੇ ਆ ਜੇ ਹੁੰਦੇ ਹੋਏ, ਕਿਉਂਕਿ ਮਹਿੰਗੀ ਸ਼ਰਟ ਹੈ ਇਹ, ਇਦਾਂ ਖਰਾਬ ਵੀ ਨਹੀਂ ਕਰ ਸਕਦੇ। ਔਰ ਨੰਬਰ ਦੋ ਤੇ ਕਰਸ਼ ਦੀ ਸ਼ਰਟ ਆ, ਉਹਨੂੰ ਹੋਲੀ ਦੇ ਰੰਗ ਲੱਗ ਗਏ, ਉਹ ਵੀ ਮਹਿੰਗੀ ਸ਼ਰਟ ਆ, ਉਹ ਠੀਕ ਕਰਾਉਣੀ ਆ। ਕਿਹੜਾ ਕਿਹੜਾ? ਆਓ ਫਿਰ ਇਹੀ ਕਹਿੰਦੀ ਸੀ ਮੈਂ ਤੈਨੂੰ, ਸੈਕੰਡ ਚੁਆਇਸ।
ਨਾ ਕਿੰਨੀ ਕਿੰਨੀ ਸੋਹਣੀ ਹੈ ਨਾ, ਟੈਸਟਿੰਗ ਦੇ ਰਹੇ।
ਔਰ
ਚੱਲ ਕਰਾਉਣਾ ਤਾਂ ਦੇ ਦਿੰਦੇ ਆ।
ਇਹਨੂੰ ਪ੍ਰੈਸ ਕਰਨਾ ਦੇ ਦਿੰਦੇ ਨੇ, ਕੀ ਪਤਾ ਸਵੇਰੇ ਜਿਹਦਾ ਮੂਡ ਹੋਇਆ ਉਹ ਪਾ ਲਾਂਗੇ।
ਆਹ ਸੋਹਣਾ ਲੱਗਦਾ, ਉਹਨਾਂ ਨੂੰ ਵੀ ਜੱਚਦਾ। ਆਹ ਬਾਤ ਕਿਹੜੀ ਲੱਗਦੀ?
ਚਲ ਨੇਲ ਪੇਂਟ ਵੀ ਅਸੀਂ ਅੱਧੀ ਵਿੱਚ ਅੱਧੀ ਜੀ ਲਾਈ ਆ, ਥੋੜੀ ਜਿਹੀ ਅਸੈਸਰੀ ਲੈ ਕੇ ਆਉਂਦੇ ਆ ਨੇਲਸ ਵਗੈਰਾ ਤੇ ਲਾਉਣ ਲਈ। ਬੱਚਿਆਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਅਸੀਂ ਘਰ ਵਾਪਸ ਆਉਣਾ। ਚਲੋ ਫਿਰ ਫਟਾਫਟ ਚੱਲੀਏ।
ਮੈਂ ਨਹੀਂ ਆ ਵੀ ਹੈਗਾ ਨਾ।
ਹੈ ਉਹ ਕਹਿੰਦਾ ਹੈ ਨਹੀਂ। ਤੇ ਬਲੈਂਕਟ ਵੀ ਚੱਕ ਲਓ, ਵੀ ਡਰਾਈ ਕਲੀਨ ਕਰਨਾ ਦੇ ਦਈਏ। ਚੱਲ ਫਿਰ ਫਟਾਫਟ। ਲਓ ਜੀ, ਗਿੱਲਾ ਆਪਾਂ ਸਾਰੇ ਕੰਮ ਕਰ ਲਏ, ਬੱਚਿਆਂ ਨੂੰ ਛੁੱਟੀ ਹੋ ਗਈ, ਘਰ ਪਹੁੰਚਣ ਵਾਲੇ ਨੇ। ਆਪਾਂ ਖਾਣ ਲੱਗੇ ਆ ਆਈਸਕ੍ਰੀਮ। ਹੁਣ ਆਈਸਕ੍ਰੀਮ ਦਾ ਟਾਈਮ ਆ ਗਿਆ, ਹੁਣ ਆਪਾਂ ਬਾਹਰ ਆਈਸਕ੍ਰੀਮ ਖਾਇਆ ਕਰਾਂਗੇ, ਕੋਲਡ ਡਰਿੰਕ ਪੀਆ ਕਰਾਂਗੇ। ਵਾਹ ਵੀ ਵਾਹ, ਫੜ ਕੇ ਖਾ ਲਈਏ ਪਹਿਲਾਂ ਯਾਰ, ਫੇਰ ਚੱਲਦੇ ਆ ਘਰ ਨੂੰ। ਮੈਂ ਮੂੰਹ ਮੂੰਹ ਮੇਰਾ। ਲਓ ਜੀ, ਆ ਗਏ ਆਪਾਂ ਘਰ। ਜਦੋਂ ਪਿਛਲੀ ਪਿਛਲੇ ਸਾਲ ਜੇ ਆਪਾਂ ਏਸੀ ਲਵਾਇਆ ਸੀ, ਪਰਦੇ ਲਾਏ ਸੀ, ਉਦੋਂ ਨਹੀਂ ਲਾਏ ਸੀ ਨਾ। ਐਤਕੀ ਤਾਂ ਬਸ ਐਤਕੀ ਨਾ ਉੱਠ ਗਈਆਂ। ਆਪਾਂ ਘਰ ਆ ਗਏ ਔਰ ਹੁਣ ਦੇਖਦੇ ਆ। ਹੁਣ ਤੂੰ ਚਾਹ ਧਰ ਆਈ? ਜਸਵਿੰਦਰ ਧਰਿਆ ਆਈ ਚਾਹ। ਤੇ ਕੀ ਲੈ ਕੇ ਆਏ ਆਪਾਂ ਦਿਖਾਉਂਦੇ ਆ ਤੁਹਾਨੂੰ। ਅਸੀਂ ਲੈ ਕੇ ਆਏ ਆ ਆਹ ਵਾਲਾ ਸਮਾਨ, ਆਪਾਂ ਲੈ ਕੇ ਆਏ ਆ ਨੇਲਸ ਲਈ। ਆਰਟ ਹੋਊਗੀ ਕਹਿੰਦੇ ਹੁਣ ਆਰਟ। ਤੇ ਆਹ ਹੈਗੀ ਇਹਨਾਂ ਦੀ ਗਲੂ। ਆ ਜਸਵਿੰਦਰ ਨੇ ਚੱਕ ਲਿਆ, ਚੀਚੀ ਤੇ ਲਾਈ ਫਿਰਦੀ ਆ। ਆ ਦੇ ਚੀਚੀ, ਕੀ ਹਾਲ ਕਰ ਲਿਆ ਚੀਚੀ ਦਾ। ਫੇਰ ਅਸੀਂ ਕਿਹਾ ਚਲੋ ਹਾਈਲਾਈਟ ਜਿਹਾ ਕਰਨ ਨੂੰ ਲੈ ਚੱਲਦੇ ਆ ਗੋਲਡਨ ਕਲਰ। ਤੇ ਇੱਕ ਆ ਹੈਗਾ ਆ ਕਵਰਸ ਰੂਟਸ ਲੋਰੀਅਲ ਪੈਰਿਸ ਦਾ ਮੈਜਿਕ ਰੇਡ, ਮਤਲਬ ਜਿੱਦਾਂ ਆਪਣੇ ਵਾਈਟ ਹੇਅਰ ਹੁੰਦੇ ਆ ਕੁਝ, ਆਪਾਂ ਕਿਤੇ ਜਲਦੀ ਦੇ ਵਿੱਚ ਜਾਣਾ ਹੋਵੇ, ਕੋਈ ਇਦਾਂ ਦਾ ਹੇਅਰ ਸਟਾਈਲ ਬਣਾ ਰਹੇ ਆ ਵੀ ਉਹ ਦਿਖ ਰਹੇ ਨੇ, ਤਾਂ ਇਹਨੂੰ ਉੱਥੇ ਯੂਜ਼ ਕਰਨਾ ਆ। ਖੋਲ ਕੇ ਦਿਖਾਉਣੀ ਆ ਮੈਂ ਤੁਹਾਨੂੰ। ਔਰ ਜਿੰਨਾ ਟਾਈਮ ਆਪਾਂ ਹੇਅਰ ਨਹੀਂ ਵਾਸ਼ ਕਰਾਂਗੇ ਜਾਊਗਾ ਨਹੀਂ, ਜਾਂ ਫਿਰ ਕਈਆਂ ਦੇ ਮੱਥੇ ਤੇ ਗੰਜਾਪਣ ਜਿਹਾ ਹੁੰਦਾ, ਉੱਥੇ ਵੀ ਲਗਾ ਸਕਦੇ ਆ ਇਹਨੂੰ। ਬੱਚੇ ਆ ਗਏ ਨੇ ਸਕੂਲ ਤੋਂ, ਯੂਨੀਫਾਰਮ ਚੇਂਜ ਕਰ ਲਈ ਤੇ ਹੁਣ ਚਾਹ ਪੀਵੋ ਆਪਣੀ ਆਪਣੀ ਚਾਹ ਰੈਡੀ ਆ ਆਪਣੀ। ਚਲੋ ਆਜੋ ਬੈਠ ਕੇ ਚਾਹ ਪੀਏ ਹੁਣ ਆਰਾਮ ਨਾਲ। ਲਓ ਜੀ, ਚਾਹ ਵੀ ਆਪਾਂ ਨੇ ਪੀ ਲਈ ਆ। ਹੁਣ ਆਪਣਾ ਟਾਈਮ ਆ ਗਿਆ ਆਰਟ ਕਰਨ ਦਾ। ਹੁਣ ਕਰਦੇ ਆਪਾਂ ਆਰਟ ਨੇਲਸ ਦੇ ਉੱਪਰ ਤੇ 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 ਕੀ ਕਰਨਾ ਉਹ ਦੇਖਦੇ ਆ। ਫਿਲਹਾਲ ਜਿਵੇਂ ਉਹ ਹੁੰਦੇ ਨੀ ਜਿਹੜੇ ਨੇਲਸ ਕਰਦੇ ਹੁੰਦੇ, ਉਹਨਾਂ ਵਾਂਗ ਮੈਂ ਸਾਰਾ ਸਮਾਨ ਪਹਿਲਾਂ ਰੱਖ ਲਵਾਂ ਜਿਹੜੀ ਜਿਹੜੀ ਮੈਨੂੰ ਜ਼ਰੂਰਤ ਹੈਗੀ ਆ ਹਜੇ।
ਓਕੇ, ਰੱਖ ਲਿਆ। ਵਾਲੇ ਸਮਾਨ ਦੀ ਹਜੇ ਮੈਨੂੰ ਜ਼ਰੂਰਤ ਹੈ। ਗਲੂ ਹੋ ਗਈ, ਅਸੈਸਰੀ ਹੋ ਗਈ, ਟੌਪ ਕੋਟ ਹੋ ਗਿਆ ਤੇ ਇੱਕ ਇਹ ਸ਼ਿਮਰ ਹੋ ਗਿਆ। ਚਲੋ ਫਿਰ ਫਸਟ ਪਹਿਲਾਂ ਆਪਾਂ ਸ਼ਿਮਰ ਲਗਾਵਾਂਗੇ, ਫਿਰ ਆਪਾਂ ਬਾਕੀ ਦੀ ਆਰਟ ਕਰਨੀ ਸਟਾਰਟ ਕਰਾਂਗੇ। ਲਓ ਜੀ, ਸ਼ਿਮਰ ਆਪਾਂ ਨੇ ਲਗਾ ਲਿਆ ਸਭ ਤੋਂ ਪਹਿਲਾਂ। ਤੇ ਜਿਹੜਾ ਮੈਂ ਸ਼ਿਮਰ ਲਗਾਇਆ, ਮੈਂ ਡਾਇਰੈਕਟ ਬ੍ਰਸ਼ ਨਾਲ ਨਹੀਂ ਲਗਾਇਆ, ਸਪੰਜ ਦੇ ਨਾਲ ਲਗਾਇਆ। ਸਪੰਜ ਦੇ ਉੱਪਰ ਸ਼ਿਮਰ ਲਗਾ ਕੇ ਉਹਨੂੰ ਇਦਾਂ ਇਦਾਂ ਨੇਲ ਦੇ ਉੱਪਰ ਕਰ ਲੈਣਾ ਆਪਾਂ ਨੇ। ਸੋ ਹੁਣ ਲਗਾਈਏ ਸਟੋਨਸ। ਇੱਕ ਨੇਲ ਦੇ ਉੱਪਰ ਹੀ ਲਗਾਉਂਗੀ ਮੈਂ ਸਟੋਨ। ਮੈਕਸ, ਓ ਮੈਕਸ, ਨੀਂਦ ਆਉਂਦੀ ਹੈ ਤੈਨੂੰ? ਨੀਂਦ ਆਉਂਦੀ ਹੈ ਤੈਨੂੰ? ਹੈ ਮੈਕਸ ਨੂੰ ਨਹਾਈ ਨਹਾਈ ਕਰਾਉਣੇ ਵਾਲੀ ਹੈ ਮੈਕਸ ਨੂੰ, ਹੈ ਨਾ ਮੈਕਸ? ਆਦੇ ਆਦੇ ਮੈਕਸ ਬੈਠਾ। ਆਦੇ
ਕੁਲਫੀ ਆ ਗਈ, ਕੁਲਫੀ।
ਠੰਡੀ ਜਿਹੀ ਚੀਜ਼ ਖਵਾਇਆ ਕਰੋ।
ਇਹ ਪਤਾ ਨਹੀਂ ਕਿਹੜੀ ਆ।
ਹੈ ਕਿਹੜੀ?
ਖਾਣੀ ਆ ਇਹ, ਦੇਖ ਲਓ, ਚੇਂਜ ਕਰ।
ਹੁਣ ਸਾਨੂੰ ਕੀ ਪਤਾ ਲੱਗਣਾ ਇਹਦਾ।
ਚਾਕਲੇਟ ਵਾਲੀ ਨਹੀਂ ਹੁੰਦੀ ਇਹ।
ਚੱਲ ਕੋਈ ਨਾ, ਖਾ ਲੈਂਦੇ ਆ ਜਿਹੜੀ ਲਿਆਂਦੀ। ਮਾਣ ਦਾ ਤਾਂ ਧੱਫਾ ਹੀ ਬਹੁਤ ਆ। ਇੱਕ ਇੱਕ ਖਾ ਕੇ ਸਬਰ ਨਹੀਂ ਆਇਆ ਹੈਗਾ, ਇਸ ਲਈ ਥੋੜਾ ਜਿਹਾ ਮੂੰਹ ਹੋਰ ਹਿਲਾਉਣਾ ਪਿਆ ਵੀ ਇੱਕ ਇੱਕ ਹੋਰ ਆਉਣ ਦੋ। ਹੁਣ ਆਪਾਂ ਲਏ ਨੇ ਕੱਪ, ਪਤਾ ਨਹੀਂ ਕਿਹੜਾ ਫਲੇਵਰ ਹੋਊ ਇਹ।
ਸਟ੍ਰਾਬੇਰੀ ਆ।
ਹੈ ਸਟ੍ਰਾਬੇਰੀ ਹੈ, ਦੇਖੋ।
ਹਾਂ, ਸਮੈਲ ਵੀ ਕਰਦੀ ਆ।
ਹਾਂ, ਸਟ੍ਰਾਬੇਰੀ ਹੈ।
ਹੂੰ।
ਲਓ ਜੀ, ਡਿਨਰ ਆਪਾਂ ਨੇ ਕਰ ਲਿਆ ਤੇ ਟਾਈਮ ਹੋ ਗਿਆ ਪੌਣੇ ਅੱਠ ਦਾ। ਇੰਦਰਜੀਤ ਦੇ ਫੇਰ ਕੀੜਾ ਉੱਠ ਖੜਿਆ ਖੇਡਣ ਦਾ ਤੇ ਉਹ ਗਏ ਨੇ ਖੇਡਣ। ਔਰ ਨੇਲ ਪੇਂਟ ਵੀ ਆਪਣੀ ਹੋ ਗਈ ਸੀ ਡਨ। ਸਟੋਨ ਤਾਂ ਉਹ ਵਾਲੇ ਨਹੀਂ ਲੱਗੇ ਹੈਗੇ ਕਿਉਂਕਿ ਉਹ ਲਗਾ ਰਹੇ ਸੀ ਬਟ ਉਹ ਦਿਖ ਨਹੀਂ ਰਹੇ ਸੀਗੇ, ਉਹ ਵਧੀਆ ਸਟੋਨ ਨਹੀਂ ਸੀਗੇ। ਹਾਂਜੀ, ਇਸ ਕਰਕੇ ਫਿਰ ਮੈਂ ਇਹ ਸਮਾਈਲੀ ਫੇਸ ਜਿਹਾ ਹੀ ਲਗਾ ਲਿਆ। ਪਤਾ ਨਹੀਂ ਦਾ ਹੋ ਨਹੀਂ, ਪਤਾ ਨਹੀਂ। ਤੇ ਮੂਹਰੇ ਮੂਹਰੇ ਆਪਾਂ ਸ਼ਿਮਰ ਲਗਾ ਲਿਆ ਨੇਲਸ ਦੇ। ਬਸ ਆਰਟ ਘੋਟ ਲਈ ਜਿਹੜੀ ਘੋਟਣੀ ਸੀ। ਔਰ ਹੁਣ ਮੈਂ ਦੇਖ ਰਹੀ ਹਾਂ ਮੂਵੀ ਤੇ ਬੱਚੇ ਕਰ ਰਹੇ ਨੇ ਆਪਣੀ ਸਟੱਡੀ, ਹੋਮਵਰਕ ਕੰਪਲੀਟ ਕਰ ਰਹੇ ਨੇ। ਮੈਂ ਦੇਖਦੀ ਹਾਂ ਮੂਵੀ। ਕਰੋ ਕੰਮ।
ਉਹ ਤਾਂ ਕਰਦਾ ਹੋਰ।
ਹੋ ਗਿਆ ਸਾਰਾ? Okay, next page.